ਬਚਪਨ ਹੈ। ਇੱਕ ਦਿਨ ਰੁੜਦਿਆਂ ਰੁੜਦਿਆਂ ਧੰਨ ਗੁਰੂ ਅਮਰਦਾਸ ਮਹਾਰਾਜ, ਨਾਨਾ ਜੀ ਸੁੱਤੇ ਪਏ ਹੁੰਦੇ ਆ ਮੰਜੇ ਤੇ, ਤੇ ਜਾ ਕੇ ਉਹਨਾਂ ਦੇ ਪੈਂਦਾਂ ਵੱਲ ਪਾਵੇ ਦੇ ਨਾਲ ਖੜਾ ਹੋ ਜਾਂਦੇ ਆ ਗੁਰੂ ਅਰਜਨ ਦੇਵ ਮਹਾਰਾਜ। ਬਚਪਨ ਆ ਹਜੇ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਉੱਠਦੇ ਤੇ ਸ਼ਬਦ ਜਿਹੜੇ ਇਤਿਹਾਸ ਵਿੱਚ ਲਿਖੇ ਐ, ਉਹ ਕਹਿਣ ਲੱਗੇ, ਉਹ ਇਹ ਕਿਹੜਾ ਕਹਿੰਦੇ ਪੁਰਖ ਭਾਰੀ, ਜਿਸ ਨੇ ਕਹਿੰਦੇ ਸਾਡੀ ਮੰਜੀ ਹਿਲਾਈ ਸਾਰੀ। ਇੰਨੇ ਨੂੰ ਬੀਬੀ ਭਾਨੀ ਜੀ, ਉਹ ਘਰ ਦਾ ਉੱਥੇ ਕੰਮ ਕਰਦੇ ਫਿਰਦੇ ਐ, ਉਹ ਆਵਾਜ਼ ਦੇ ਦਿੰਦੇ ਆ, ਮਗਰ ਆ ਜਾਂਦੇ ਐ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਉੱਠ ਕੇ ਬੈਠਦੇ ਐ। ਗੁਰੂ ਅਰਜਨ ਦੇਵ ਮਹਾਰਾਜ ਬਚਪਨ ਵਿੱਚ ਉਹ ਪਾਵੇ ਨੂੰ ਫੜ ਕੇ ਮੰਜੇ ਕੋਲ ਖੜੇ ਹੋਏ ਆ। ਬੀਬੀ ਭਾਨੀ ਜੀ ਆਵਾਜ਼ ਦਿੰਦੇ ਆ, ਕਹਿੰਦੇ, ਪਿਤਾ ਜੀ, ਕਹਿੰਦੇ ਹੋਰ ਕੋਈ ਨਹੀਂ, ਇਹ ਦੋਹਤਾ ਵੀ ਤੁਹਾਡਾ ਦੋਹਤਾ। ਤੇ ਸਤਿਗੁਰੂ ਉਹਨੂੰ ਚੱਕ ਕੇ ਕਹਿੰਦੇ, ਬੇਟਾ ਦੋਹਤਾ ਨਹੀਂ, ਇਹ ਬਾਣੀ ਕਾ ਬੋਹਿਥਾ। ਵੇਖੋ ਸਾਧ ਸੰਗਤ ਜੀ, ਨਾਨਾ ਜੀ ਨੇ ਬਚਪਨ ਵਿੱਚ ਹੀ ਬਚਨ ਕਰ ਦਿੱਤੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹ ਕਹਿਣ ਲੱਗੇ, ਬੇਟਾ, ਕਹਿੰਦੇ ਇਹ ਦੋਹਤਾ ਨਹੀਂ, ਇਹ ਤਾਂ ਬਾਣੀ ਕਾ ਬੋਹਿਥਾ ਹੈ, ਭਾਵੇਂ ਬਾਣੀ ਦਾ ਜਹਾਜ਼ ਹੈ। ਸਮਾਂ ਆਉਣ ਤੇ ਇਹਨਾਂ ਨੇ ਤਾਂ ਵੇਖੋ ਆਪਣੀ ਕੌਮ ਨੂੰ ਕਹਿੰਦੇ ਬਾਣੀ ਦਾ ਖਜ਼ਾਨਾ ਦੇਣਾ ਹੈ, ਮਾਲਕ ਹੈ। ਇਸੇ ਤਰ੍ਹਾਂ ਹੀ ਇੱਕ ਦਿਨ ਖੇਡਦਿਆਂ ਹੋਇਆਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਪ੍ਰਸ਼ਾਦਾ ਛਕਣ ਲੱਗੇ ਤੇ ਥਾਲ ਵਿੱਚ ਪਾ ਕੇ, ਬੀਬੀ ਭਾਨੀ ਜੀ ਪਿਤਾ ਸ਼੍ਰੀ ਦੀ ਬੜੀ ਸੇਵਾ ਕਰਦੇ ਸਨ। ਤੇ ਉਹਨਾਂ ਨੇ ਜਦੋਂ ਪ੍ਰਸ਼ਾਦਾ ਰੱਖਿਆ, ਰੁੜਦਿਆਂ ਹੋਇਆਂ ਜਲਦੀ ਜਲਦੀ ਆ ਕੇ ਥਾਲ ਨੂੰ ਹੱਥ ਪਾ ਲਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਥਾਲ ਨੂੰ ਹੱਥ ਪਾ ਲਿਆ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਨੇ ਬਚਨ ਕੀਤੇ। ਉਹ ਕਹਿੰਦੇ, ਥਾਲ ਦਿਆ ਮਾਲਕਾ, ਤੂੰ ਕਹਿੰਦੇ ਇਹ ਥਾਲ ਦਾ ਮਾਲਕ ਨਹੀਂ, ਤੂੰ ਤਾਂ ਇਸ ਤਰ੍ਹਾਂ ਦਾ ਥਾਲ ਕਹਿੰਦੇ ਪਰੋਸ ਕੇ ਦੇਣਾ ਹੈ, ਜਿਹਨੂੰ ਬਾਣੀ ਵਿੱਚ ਲਿਖਿਆ ਹੈ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ।
ਕਹਿੰਦੇ ਤੂੰ ਤਾਂ ਆਹ ਥਾਲ ਦੇ ਕੇ ਜਾਣਾ ਹੈ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰ। ਤੂੰ ਤਾਂ ਆਹ ਥਾਲ ਦੇਣਾ ਸ਼ਬਦ ਦਾ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਾਖ ਉਰ ਧਾਰ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ। ਤੂੰ ਤਾਂ ਆਹ ਥਾਲ ਦੇ ਕੇ ਜਾਣਾ, ਸ਼ਬਦ ਦਾ ਥਾਲ, ਜਿਹਦੇ ਖਾਣ ਦੇ ਨਾਲ ਤੇ ਜਿਹਦੇ ਹਾਜ਼ਮ ਕਰਨ ਦੇ ਨਾਲ ਸਤਿਗੁਰੂ ਕਹਿੰਦੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਖਾਣਾ ਇਹ ਸ਼ਬਦ ਦਾ ਜਿਹੜਾ ਭੋਜਨ ਜੀਭ ਨਾਲ ਜਪਣਾ ਖਾਣਾ ਤੇ ਖਾ ਕੇ ਇਹਨੂੰ ਅੰਦਰ ਜਿਹੜਾ ਪਚਾਉਣਾ, ਪਚਾਉਣ ਦਾ ਅਰਥ ਮੁੜ ਕੇ ਇੱਥੇ ਚੱਲਣਾ ਹੈ ਸ਼ਬਦ ਤੇ, ਇਹਦੀ ਕਮਾਈ ਕਰਨੀ ਹੈ। ਤੇ ਜਦੋਂ ਪਚਾਉਂਦਾ ਮਨੁੱਖ ਅੰਦਰ ਤੇ ਐਨਰਜੀ ਸਰੀਰ ਨੂੰ ਉਦੋਂ ਮਿਲਦੀ ਹੈ ਜਦੋਂ ਆਮ ਭੋਜਨ ਆਪਾਂ ਪਚ ਜਾਂਦਾ ਹੈ। ਪਚਾਉਣਾ ਔਖਾ ਹੈ, ਖਾਣਾ ਵੀ ਸੌਖਾ ਹੈ। ਇਸੇ ਕਰਕੇ ਬਾਣੀ ਪੜ੍ਹਨੀ, ਨਾਮ ਜਪਣਾ, ਭਾਵੇਂ ਚਲੋ ਜਪਣ ਦੀ ਵੀ ਗੁਰੂ ਤੋਂ ਤਾਕਤ ਮਿਲਦੀ ਹੈ, ਜਪਣਾ ਸੌਖਾ, ਪਰ ਇਹਨੂੰ ਅੰਦਰ ਪਚਾਉਣਾ, ਭਾਵ ਇਹਦੀ ਕਮਾਈ ਕਰਨੀ, ਇਹ ਤੇ ਚੱਲਣਾ ਔਖਾ ਹੈ। ਤੇ ਜਿਹੜਾ ਕਹਿੰਦੇ ਪਚਾ ਲੈਂਦਾ ਸ਼ਬਦ ਨੂੰ, ਚੱਲਦਾ ਹੈ ਤੇ ਉਹਦੇ ਜੀਵਨ ਦਾ ਉਧਾਰ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਉਹਨੇ ਤਰ ਜਾਇਆ ਕਰਨਾ। ਇਸ ਤਰ੍ਹਾਂ ਦੀਆਂ ਬਖਸ਼ਿਸ਼ਾਂ ਧੰਨ ਗੁਰੂ ਅਮਰਦਾਸ ਮਹਾਰਾਜ ਨਾਨਾ ਜੀ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬਚਪਨ ਵਿੱਚ ਹੀ ਦੇਤੀ ਆ। ਸਮਾਂ ਬੀਤਦਾ ਜਾਂਦਾ ਹੈ, ਜਿਵੇਂ ਜਿਵੇਂ ਸਤਿਗੁਰੂ ਵੱਡੇ ਹੁੰਦੇ ਜਾਂਦੇ ਨੇ, ਇਸੇ ਤਰ੍ਹਾਂ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ।